ਲਓ ਜੀ, Punjab, Punjabi ਤੇ Khalistan ਦੇ ਹਵਾਲੇ ਨਾਲ ਵੱਖ-ਵੱਖ ਖਬਰਾਂ ਦੇ ਨਾਲ ਮੈਂ ਤੁਹਾਡਾ ਮਿੱਤਰ ਜੱਬਾਰ ਚੌਧਰੀ, ਤੇ ਅਸੀਂ ਅੱਜ ਵੀ ਕੁਝ ਖਬਰਾਂ ਦਾ ਖੁਲਾਸਾ ਕਰਾਂਗੇ। ਕੁਝ ਖਬਰਾਂ ਜਿਹੜੀਆਂ ਨੇ ਉਹ ਪਹਿਲੇ ਤੋਂ ਜੁੜੀਆਂ ਹੋਈਆਂ ਨੇ ਨਾਲ, ਕੁਝ ਨਵੀਆਂ ਸਟੋਰੀਆਂ ਨੇ ਤੇ ਕੁਝ ਪਹਿਲੀਆਂ ਖਬਰਾਂ ਦੇ ਵਿੱਚ ਨਵੇਂ ਖੁਲਾਸੇ ਹੋਏ ਨੇ। ਇਹ CBC News ਜੋ ਹੈ, ਮੀਡੀਆ ਜਿਹੜਾ ਅਮਰੀਕਾ ਦਾ, ਉਹਨੇ ਇੱਕ ਬਹੁਤ ਹੀ ਜਿਹੜੀ ਕੋਰਟ ਫਾਈਲਿੰਗ ਹੋਈ ਹੈ, ਜਿਹੜਾ ਪੰਨੂ ਦਾ ਇਹ ਕੇਸ ਹੈ, Gurpatwant Singh Pannun ਦਾ ਜਿਹੜਾ ਕੇਸ ਹੈ, ਨਿਖਿਲ ਗੁਪਤਾ ਦੇ ਆਪਣਾ ਜਿਹੜਾ ਫਸਿਆ ਹੋਇਆ, ਉਹਦੇ ਹਵਾਲੇ ਨਾਲ ਬਹੁਤ ਵੱਡੇ ਵੱਡੇ ਐਕਸਪੋਜ਼ ਕੀਤੇ ਨੇ। ਮਜ਼ੀਦ ਕੁਝ ਚੀਜ਼ਾਂ ਜਿਹੜੀ ਕੋਰਟ ਫਾਈਲਿੰਗ 'ਚ ਤੁਹਾਨੂੰ ਪਤਾ, ਕੁਝ ਮੈਂ ਸਾਰਾ ਕੁਝ ਤੁਹਾਡੇ ਸਾਹਮਣੇ ਤਕਰੀਬਨ ਰੱਖ ਚੁੱਕਿਆ ਸੀ ਪਹਿਲੇ ਹੀ, ਜਿਹੜੀ ਕਮਿਊਨੀਕੇਸ਼ਨ ਸੀ ਨਿਖਿਲ ਗੁਪਤਾ ਦੀ ਕੌਨਫੀਡੈਂਸ਼ੀਅਲ ਸੋਰਸ ਦੇ ਨਾਲ ਤੇ ਫੈਡਰਲ ਏਜੰਟ ਦੇ ਨਾਲ, ਉਹ ਤੁਹਾਨੂੰ ਸਾਰੀ ਮੈਂ ਸਾਹਮਣੇ ਔਰ ਰੱਖ ਚੁੱਕਿਆ ਸੀ। ਉਸ ਤੋਂ ਬਾਅਦ ਇਹਦੇ ਜਿਹੜੇ ਨਵੀਂ ਚੀਜ਼ਾਂ ਕੁਝ ਲਾਈਆਂ, ਇਹਦੇ ਜਿਹੜੀ ਗਵਰਨਮੈਂਟ ਦੇ ਨਾਲ ਲਿੰਕ ਕਰਨ ਦਾ, ਯਾਨੀ ਕਿ ਭਾਈ ਸ਼ਹੀਦ ਨਿੱਜਰ ਦੇ ਜਿਹੜੇ ਸ਼ਹਾਦਤ ਹੋਈ, ਉਹਦੇ ਵੀ ਐਵੀਡੈਂਸ ਜਿਹੜੇ ਸੀ ਨਏ, ਜਿਹੜਾ ਆਪਣਾ ਪ੍ਰੂਫ ਆਏ ਨੇ ਕੋਰਟ ਵਿੱਚ, ਉਹਦੇ ਨਾਲ ਜੁੜਦੇ ਨੇ। ਫਿਰ ਇਹ ਵੀ ਬਾਹਰ ਨਿਕਲਿਆ ਕਿ ਕਿਸ ਤਰ੍ਹਾਂ ਹਿੰਦੁਸਤਾਨੀ ਜਿਹੜੀ ਇਹ ਜਿਹੜਾ ਨਿਖਿਲ ਗੁਪਤਾ ਹੈ, ਇਹਦੇ ਕੋਲ ਟਾਸਕ ਸੀ ਕਿ ਨੇਪਾਲ ਤੇ ਪਾਕਿਸਤਾਨ 'ਚ ਵੀ ਕਿਲਿੰਗ ਕਰਾਉਣੀਆਂ ਸੀ, ਉਹ ਵੀ ਹੋਈਆਂ। ਇਹ ਸਾਰਾ ਕੁਝ ਮਿਲ ਕੇ ਉਸ ਤੋਂ ਬਾਅਦ CBS ਨੇ ਪੂਰੀ ਤਫਸੀਲ ਦੇ ਨਾਲ ਇੱਕ ਆਰਟੀਕਲ, ਇੱਕ ਇਨਵੈਸਟੀਗੇਟਿਵ ਰਿਪੋਰਟਿੰਗ ਜਿਹੜੀ ਕਰਦਿਆਂ ਹੋਇਆਂ ਇਹਨੂੰ ਦੱਸਿਆ ਕਿ ਇਹ ਕਿਸ ਤਰ੍ਹਾਂ ਭਾਈ Gurpatwant Singh Pannun ਉਹਨਾਂ ਦਾ ਜਿਹੜਾ ਕੇਸ ਹੈ, ਇਹ ਕਿਸ ਤਰ੍ਹਾਂ Hardeep singh Nijjar ਦੀ ਸ਼ਹਾਦਤ ਤੋਂ ਲੈ ਕੇ ਸਰਦਾਰ ਪੰਮਾ ਸਿੰਘ ਦੀ, ਯਾਨੀ ਕਿ ਉਹਦੀ ਵੀ ਅਟੈਂਪਟ ਤੱਕ, ਕਿਸ ਤਰ੍ਹਾਂ ਇਹ ਕੇਸ ਜਿਹੜਾ ਇਹ ਸਿੱਧਾ ਜਾ ਕੇ ਹਿੰਦੁਸਤਾਨ ਦੀ ਸਰਕਾਰ ਦੇ ਨਾਲ ਲਿੰਕ ਹੁੰਦਾ, ਪਰ ਉਹ ਲਿੰਕ ਕਿਸ ਤਰ੍ਹਾਂ ਦਰਮਿਆਨ ਚੋਂ ਵੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ। ਅੱਜ ਦੀ ਗੱਲ ਵਿੱਚ ਤੁਹਾਨੂੰ ਦੱਸਾਂਗਾ ਕਿ ਕਿਸ ਤਰ੍ਹਾਂ ਡੈਲੀਬਰੇਟ ਕੋਸ਼ਿਸ਼ ਹੋਈ ਇਸ ਲਿੰਕ ਨੂੰ ਕੱਟ ਕਰਨ ਦੀ, ਤਾਂ ਕਿ ਇੱਕ ਸਰਟਨ ਜਗ੍ਹਾ ਤੇ ਜਾ ਕੇ ਕੇਸ ਜਿਹੜਾ ਇਹ ਖਤਮ ਰੁਕ ਜਾਏ, ਇਹ RAW ਦੇ ਚੀਫ ਗੋਇਲ ਤੱਕ ਨਾ ਜਾਏ, ਇਹ ਆਪਣਾ ਅੱਗੇ ਉੱਤੇ ਜਾ ਕੇ ਜਿਹੜਾ ਉਹਨਾਂ ਦਾ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਹੈ ਅਜੀਤ ਡੋਵਲ ਦੇ ਤੱਕ ਨਾ ਜਾਏ, ਇਹ ਮੋਦੀ ਤੱਕ ਨਾ ਪਹੁੰਚੇ। ਕਿਸ ਤਰ੍ਹਾਂ ਰਾਹ ਕੱਟਣ ਦੀ ਕੋਸ਼ਿਸ਼ ਕੀਤੀ ਗਈ, ਇਹ ਵੀ ਤੁਹਾਨੂੰ ਦੱਸਾਂਗਾ। ਇਸ ਤੋਂ ਪਹਿਲੇ, ਇਸ ਤੋਂ ਦੂਸਰੀ ਤੁਹਾਨੂੰ ਮੈਂ Gurpatwant Singh Pannun ਹੋਰਾਂ ਦੀ ਇੱਕ ਜਵਾਨੀ ਦੀ ਤਸਵੀਰ ਵੀ ਵਿਖਾਣੀ ਹੈ। ਔਰ ਇੱਕ ਜਿਹੜਾ ਸਵਾਲ ਦਾ ਜਵਾਬ ਮੈਂ ਖੁਦ ਵੀ ਲੱਭਦਾ ਰਹਿੰਦਾ ਸਾਂ ਕਿ ਪੰਨੂ ਸਾਹਿਬ ਜਿਹੜੇ ਨੇ ਉਹ ਸਿਰ ਤੇ ਢੱਕਦੇ ਨੇ ਹਮੇਸ਼ਾ, ਲੇਕਿਨ ਦਸਤਾਰ ਮੈਂ ਉਹਨਾਂ ਦੇ ਬੰਨ੍ਹੀ ਨਹੀਂ ਦੇਖੀ ਕਦੀ। ਤੇ ਇੱਕ ਪੁਰਾਣੀ ਤਸਵੀਰ ਹੱਥ ਲੱਗੀ ਹੈ ਸੋਸ਼ਲ ਮੀਡੀਆ ਦੇ ਉੱਤੇ, ਇੱਕ ਸਾਡੇ ਦੋਸਤ ਨੇ, ਉਹਨਾਂ ਨੇ ਪੋਸਟ ਕੀਤਾ, ਵਜ੍ਹਾ ਵੀ ਦੱਸੀ, ਉਹ ਵਜ੍ਹਾ ਮੈਂ ਵੀ ਤੁਹਾਡੇ ਸਾਹਮਣੇ ਰੱਖਾਂਗਾ ਤੇ ਮੈਨੂੰ ਉਮੀਦ ਹੈ ਕਿ ਪੰਨੂ ਸਾਹਿਬ ਜਿਹੜੇ ਨੇ ਉਹ ਇਹਦੀ ਤਸਦੀਕ ਕਰਨਗੇ ਤੇ ਆਪਣੇ ਤਾਂ ਕਿ ਇਹੀ ਵਜ੍ਹਾ ਹੈ ਉਹਨਾਂ ਦੀ ਦਸਤਾਰ ਨਾ ਬੰਨ੍ਹਣ ਦੀ। ਦੂਸਰਾ, ਉਸ ਤੋਂ ਪਹਿਲੇ ਤੁਹਾਨੂੰ ਪਤਾ ਹੈ ਕਿ ਇੱਕ ਚੰਗੀ ਖਬਰ ਜਿਹੜੀ ਇਹ ਜਿਹੜਾ ਆਪਣਾ UK ਦਾ ਪ੍ਰਧਾਨ ਮੰਤਰੀ, ਉਹਨੇ ਜਿਹੜਾ ਦੌਰਾ ਕੀਤਾ ਇੰਡੀਆ ਦਾ, ਉਹਦੇ ਵਿੱਚ ਜਿਹੜਾ Sikhs for Justice ਨੇ ਖਤ ਲਿਖੇ, UK Sikh federation ਨੇ ਖਤ ਲਿਖੇ। ਮੇਰਾ ਖਿਆਲ ਹੈ ਜੋ ਕਿ ਉਹਨਾਂ ਨੇ ਆਫੀਸ਼ੀਅਲੀ ਐਕਨੋਲਜ ਤੇ ਨਹੀਂ ਕੀਤਾ, ਬਰਤਾਨੀਆ ਦੀ ਸਰਕਾਰ ਨੇ ਆਫੀਸ਼ੀਅਲੀ ਇਹਨਾਂ ਖਤਾਂ ਦਾ, ਖਤ ਦਾ, ਲੈਟਰ ਪੱਤਰਾਂ ਦਾ, ਯਾਨੀ ਕਿ ਆਫੀਸ਼ੀਅਲੀ ਕੀ ਕਹਿੰਦੇ ਨੇ, ਐਕਨੋਲਜ ਤਾਂ ਨਹੀਂ ਕੀਤਾ ਇਹਨਾਂ ਨੂੰ ਕਿ ਖਤ ਲਿਖੇ ਨੇ ਜਾਂ ਕਰਾਂਗੇ ਅਸੀਂ, ਇਹਨਾਂ ਕੋਲ ਵਾਅਦਾ ਕੀਤਾ ਸੀ। ਪਰ ਮੈਨੂੰ ਲੱਗਦਾ ਹੈ ਕਿ ਮੈਂ ਜਿਵੇਂ ਪਹਿਲੇ ਕਹਿਣਾ ਕਿ Gurpatwant Singh Pannun ਹੋਰੀਂ ਜਿਹੜੀ ਗੱਲ ਕਰਦੇ ਨੇ, ਉਹਨਾਂ ਦੇ ਉੱਤੇ ਹਰ ਬੰਦਾ ਅੱਗੇ ਫੁੱਲ ਚੜਾਉਂਦਾ ਹੈ। ਜਿਹੜੀ ਜਿਹੜੀ ਵੀ ਗੱਲ ਹੁਣ ਤੱਕ ਉਹਨਾਂ ਨੇ ਕੀਤੀ ਹੈ, ਉਹਨਾਂ ਦਾ ਅਸਰ ਹੋ ਰਿਹਾ ਬਹੁਤ ਗਹਿਰਾ, ਜਿਹੜਾ ਕਿ ਉਹਨਾਂ ਦੀ ਦਰਸਾਉਂਦਾ ਹੈ ਉਹਨਾਂ ਦੀ ਪਰਸਨੈਲਿਟੀ ਦੀ ਡੈਪਥ ਨੂੰ, ਉਹਨਾਂ ਦੀ ਲਾਇਲਟੀ ਨੂੰ, ਉਹਨਾਂ ਦੀ Sikh ਕਾਜ਼ ਨੂੰ, ਉਹਨਾਂ ਦੀ ਆਪਣਾ Khalistan ਦੀ ਜਿਹੜੀ ਬਣਾਉਣ ਦੀ ਜਿਹੜੀ ਜਦੋਜਹਿਦ, ਜਿਹੜੀ ਸੰਘਰਸ਼ ਹੈ, ਉਹਨੂੰ ਜਿਹੜਾ ਆਪਣਾ ਦਰਸਾਉਂਦਾ ਹੈ। ਇਹ ਮੈਂ ਹਮੇਸ਼ਾ ਕਹਿਣਾ, ਪਹਿਲੇ ਵੀ ਮੈਂ ਕਈ ਵਾਰੀ ਕਹਿ ਚੁੱਕਿਆ ਕਿ Gurpatwant Singh Pannun ਹੋਰੀਂ ਜਿਵੇਂ ਨੱਠ ਭੱਜ ਕਰ ਰਹੇ ਨੇ, ਜਿਵੇਂ ਉਹ ਸਵੇਰ ਸ਼ਾਮ ਭੱਜ ਦੌੜ ਰਹੇ ਨੇ, ਸਵੇਰ ਤੋਂ ਲੈ ਕੇ ਸ਼ਾਮ ਤੱਕ ਸਿਰਫ ਇੱਕ ਹੀ ਮਨ 'ਚ ਸਵਾਲ ਹੈ ਕਿ Khalistan ਕਿਵੇਂ ਆਜ਼ਾਦ ਕਰਨਾ ਹੈ, Khalistan ਨੇ ਕਿਵੇਂ ਆਜ਼ਾਦ ਹੋਣਾ, ਪੰਜਾਬੀਆਂ ਨੂੰ ਉਹਨਾਂ ਦੇ ਹੱਕ ਕਿਵੇਂ ਮਿਲਣੇ ਨੇ, ਹਿੰਦੁਸਤਾਨ ਦੇ ਕੋਲੋਂ Punjab ਲੈਣਾ ਕਿਵੇਂ, ਖੋਹਣਾ ਕਿਵੇਂ, ਕਿਸ ਤਰ੍ਹਾਂ ਕੀ ਕਰਨਾ। ਜਿੰਨੀ ਸਾਰੀ ਜਿਹੜੀ ਦੌੜ ਭੱਜ ਹੈ, ਉਹਦਾ ਮਰਕਜ਼ੀ ਨੁਕਤਾ Gurpatwant Singh Pannun ਹੋਰਾਂ ਦਾ ਤੇ ਉਹਨਾਂ ਦੀ ਟੀਮ ਦਾ ਸਿਰਫ ਇਹੀ ਰਹਿੰਦਾ। ਇਸ ਵਾਸਤੇ ਮੈਂ ਕਹਿਣਾ ਕਿ ਪੰਨੂ ਸਾਹਿਬ ਜਿਹੜਾ ਉਹਨਾਂ ਦਾ ਜਿਹੜਾ ਮੁਕਾਮ ਹੈ ਜਾਂ ਜਿਹੜੀ ਉਹਨਾਂ ਦੀ, ਉਸੇ ਤਰ੍ਹਾਂ ਹੀ ਹੈ ਜਿਸ ਤਰ੍ਹਾਂ ਪਾਕਿਸਤਾਨ ਦੀ ਆਜ਼ਾਦੀ ਵਿੱਚ ਸਾਡੇ ਕਾਇਦੇ ਆਜ਼ਮ ਮੁਹੰਮਦ ਅਲੀ ਜਿਨਾਹ ਸਾਹਿਬ ਨੇ ਜਿਸ ਤਰ੍ਹਾਂ ਦਾ ਰੋਲ ਅਦਾ ਕੀਤਾ, ਉਹ ਵੀ ਇੱਕ ਵਕੀਲ ਸਨ, ਪੰਨੂ ਸਾਹਿਬ ਵੀ ਵਕੀਲ ਨੇ, ਤੇ ਚੈਨ ਦੇ ਨਾਲ ਉਹ ਵੀ ਨਹੀਂ ਬੈਠੇ ਸੀ ਜਿੰਨਾ ਚਿਰ ਉਹਨਾਂ ਨੇ ਪਾਕਿਸਤਾਨ ਜਿਹੜਾ ਸੀ ਉਹ ਲੈ ਨਹੀਂ ਲਿਆ, ਜਿਵੇਂ ਉਹਨਾਂ ਨੇ ਅੰਗਰੇਜ਼ਾਂ ਨੂੰ ਭਜਾ ਨਹੀਂ ਲਿਆ ਇੱਥੋਂ, ਉਹ ਚੈਨ ਨਾਲ ਨਹੀਂ ਸੀ ਬੈਠੇ। ਇਸੇ ਤਰ੍ਹਾਂ ਦਾ ਇੱਕ ਰੋਲ ਹੁਣ ਦੁਬਾਰਾ ਸਿੱਖਾਂ ਵਾਸਤੇ, Punjab ਵਾਸਤੇ Gurpatwant Singh Pannun ਹੋਰੀਂ ਜਿਹੜੇ ਨੇ ਉਹ ਅਦਾ ਕਰਦੇ ਮੈਨੂੰ ਨਜ਼ਰ ਆ ਰਹੇ ਨੇ। ਤੇ ਅਸੀਂ ਅਰਦਾਸ ਕਰਨੇ ਆਂ ਗੁਰੂ ਦੇ ਕੋਲੋਂ, ਰੱਬ ਦੇ ਕੋਲੋਂ ਦੁਆ ਕਰਨੇ ਆਂ ਕਿ ਉਹਨਾਂ ਦੇ ਕਾਮਯਾਬੀਆਂ ਮਿਲਣ, ਉਹਨਾਂ ਦੇ ਕਹਿ ਲੈਂ ਕਿ ਸਿਰ ਸਿਹਰਾ ਸਜੇ, ਕਿ ਉਹ Khalistan ਦਾ ਜਿਹੜਾ ਆਪਣਾ ਝੰਡਾ ਹੈ ਉਹ ਆਪਣੇ ਹੱਥਾਂ ਦੇ ਨਾਲ Punjab ਦੀ ਸਰਜ਼ਮੀਨ ਦੇ ਉੱਤੇ ਚੜ੍ਹਾਉਣ, ਗੱਡਣ ਤੇ ਆ ਕੇ ਇੱਥੇ ਜਿਹੜਾ ਸੀ Punjab ਦੇ ਹੱਕ ਜਿਹੜੇ ਨੇ ਉਹ ਆਪਣੇ ਹੱਥਾਂ ਵਿੱਚ ਲੈਣ। ਉਹ ਗੱਲ ਜਿਹੜੀ ਮੈਂ ਕਰ ਰਿਹਾ ਸੀ ਕਿ ਇੱਕ ਖਬਰ ਆਈ ਹੈ, ਇਹ ਖਬਰ ਅਗਰ ਆਪਣਾ ਕਨਫਰਮ ਹੈ ਤੇ ਬਹੁਤ ਵੱਡੀ ਖਬਰ ਹੈ ਕਿ ਜਿਹੜਾ UK ਦਾ ਪ੍ਰਧਾਨ ਮੰਤਰੀ ਹੈ, ਠੀਕ ਹੈ ਜੀ, Kier starmer, ਉਹਨੇ ਨਰਿੰਦਰ ਮੋਦੀ ਨੂੰ ਕਿਹਾ ਕਿ ਭਾਈਜਾਨ ਬਸ ਕਰ ਦਿਓ, ਇਹ ਆਪਣੇ ਜਿਹੜੇ RAW ਦੇ ਏਜੰਟ ਨੇ ਇਹਨਾਂ ਨੂੰ ਆਪਣੇ ਸਫਾਰਤਖਾਨਿਆਂ ਚੋਂ ਕੱਢੋ ਤੇ ਮਜ਼ੀਦ ਭਰਤੀਆਂ ਬੰਦ ਕਰੋ। ਉਹਨਾਂ ਨੇ ਕਿਹਾ, ਬਲਕਿ ਇਹ ਵੀ ਕਿਹਾ ਕਿ ਇੱਕ ਤਾਂ ਉਹਨਾਂ ਨੇ ਕਿਹਾ ਕਿ ਜਿਹੜਾ ਸਟੂਡੈਂਟਾਂ ਨੂੰ ਮਜ਼ੀਦ ਵੀਜ਼ੇ ਅਸੀਂ ਹਿੰਦੁਸਤਾਨੀਆਂ ਨੂੰ ਨਹੀਂ ਦੇਵਾਂਗੇ। ਉਹਦੀ ਤੁਹਾਨੂੰ ਪਤਾ, ਸਭ ਨੂੰ ਪਤਾ ਕਿ ਇਹ ਜਿਹੜੀ ਪੂਰੀ ਦੁਨੀਆ 'ਚ ਗੰਦ ਪਾ ਰਹੇ ਨੇ ਜਾ ਕੇ ਆਪਣੇ ਜਿਹੜੇ ਨੇ ਉਹ ਕੀ ਕਹਿੰਦੇ ਨੇ ਜਾ ਕੇ ਉੱਥੇ ਕਲਚਰ ਦੀ ਇਨਵੇਜਨ, ਬਾਕੀ ਮਾਮਲੇ ਕਲਚਰ ਤੇ ਇਨਵੇਜਨ ਦੀ ਤੇ ਖੈਰ ਹੈ, ਪਰ ਅਗਲੇ ਮੁਲਕਾਂ ਦੇ ਜਾ ਕੇ ਜਿਹੜੇ ਕਾਨੂੰਨ ਨੇ ਉਹਨਾਂ ਦਾ ਉਲੰਘਣ ਕਰਦੇ ਨੇ, ਉਹਨਾਂ ਨੂੰ ਨਹੀਂ ਮੰਨਦੇ, ਉਸ ਤੋਂ ਬਾਅਦ ਚੋਰੀ ਚਕਾਰੀਆਂ ਕਰਦੇ ਨੇ, ਠੀਕ ਹੈ, ਬਾਕੀ ਬਹੁਤ ਸਾਰੇ ਮੰਦਭਾਗੇ ਕੰਮ ਇਹ ਕਰਦੇ ਨੇ।
ਪਰ ਇਹ ਜਿਹੜਾ ਆਪਣਾ UK ਦੇ ਪ੍ਰਾਈਮ ਮਿਨਿਸਟਰ ਨੇ ਨਰਿੰਦਰ ਮੋਦੀ ਨੂੰ ਆਖਿਆ ਕਿ ਤੁਸੀਂ ਆਪਣੇ RAW ਦੇ ਜਿਹੜੇ ਏਜੰਟ ਨੇ ਉਹਨਾਂ ਨੂੰ ਘੱਟ ਕਰੋ, ਕਿਉਂਕਿ ਇਹ ਜਾ ਕੇ ਸਿਰਫ ਇੱਕ ਹੀ ਕੰਮ ਕਰਦੇ ਨੇ ਕਿ ਸਿੱਖ ਐਕਟਿਵਿਸਟਾਂ ਦੇ ਪਿੱਛੇ ਲੱਗੇ ਹੋਏ ਨੇ। ਇਹ ਖਬਰ ਬੜੀ ਹੌਸਲਾ ਅਫਜ਼ਾ ਹੈ। ਅਗਰ ਸਰਕਾਰ UK ਦੀ ਖੜੀ ਹੋ ਜਾਏ ਤੇ ਉਹ ਲੌਂਗ ਸਟੈਂਡਿੰਗ ਜਿਹੜਾ ਮੁਤਾਲਬਾ ਹੈ ਸਿੱਖਾਂ ਦਾ ਕਿ ਜਨਾਬ ਇੱਥੇ ਸਿੱਖਾਂ ਨੂੰ, ਐਕਟਿਵਿਸਟ ਨੂੰ ਖਤਰਾ ਹੈ, ਭਾਈ ਪਰਮਜੀਤ ਪੰਮਾ ਸਿੰਘ ਦਾ ਪੂਰਾ ਕਲਾਸੀਕਲ ਕੇਸ ਹੈ, ਔਰ ਫਿਰ Sikhs for Justice ਨੇ ਔਰ ਸਿੱਖਾਂ ਦੀ ਫੈਡਰੇਸ਼ਨ, ਸਿੱਖਾਂ ਨੇ ਪੂਰਾ ਮਿਲ ਕੇ ਇੱਕ 30 ਸਫ਼ਿਆਂ ਦਾ ਪੂਰਾ ਇੱਕ ਡਾਕੂਮੈਂਟ ਜਮ੍ਹਾਂ ਕਰਾਇਆ ਹੋਇਆ ਪਾਰਲੀਮੈਂਟ ਵਿੱਚ, ਜਿਹਦੇ ਵਿੱਚ ਮੰਗ ਕੀਤੀ ਗਈ ਹੈ ਕਿ ਇੱਕ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਕਾਨੂੰਨ ਬਣਾਇਆ ਜਾਏ ਔਰ ਇੱਕ ਕੋਆਰਡੀਨੇਟਰ ਮੁਕਰਰ ਕੀਤੇ ਜਾਣ ਤਾਂ ਕਿ ਜਿਹੜੇ ਇਸ ਤਰ੍ਹਾਂ ਦੇ ਲੋਕ ਨੇ ਜਿਨ੍ਹਾਂ ਦੇ ਪਿੱਛੇ ਏਜੰਸੀਆਂ ਲੱਗੀਆਂ, ਉਹਨਾਂ ਦਾ ਫੌਰੀ ਤੌਰ ਤੇ ਜਿਹੜਾ ਆਪਣਾ ਆਇਡੈਂਟੀਫਿਕੇਸ਼ਨ ਹੋਏ। ਇਸੇ ਤਰ੍ਹਾਂ ਦੇ ਕਾਨੂੰਨ ਜਿਹੜਾ ਕੈਲੀਫੋਰਨੀਆ ਵਿੱਚ ਅਸੈਂਬਲੀ ਨੇ ਪਾਸ ਕੀਤਾ ਹੋਇਆ ਤੇ ਗਵਰਨਰ ਸਾਹਿਬ ਜਿਹੜੇ ਨੇ ਉਹ ਸਾਈਨ ਨਹੀਂ ਕਰ ਰਹੇ, ਉਹਦੇ ਵਾਸਤੇ ਵੀ ਉੱਥੇ ਵੀ ਜਿਹੜੀ ਹਿੰਦੁਸਤਾਨੀ ਜਿਹੜੀਆਂ ਲੌਬੀਆਂ ਨੇ ਉਹ ਕੰਮ ਕਰ ਰਹੀਆਂ ਨੇ, ਉਹ ਕਹਿੰਦੇ ਕਿ ਕਾਨੂੰਨ ਨਹੀਂ ਬਣਨਾ ਚਾਹੀਦਾ। ਚੋਰ ਦੀ ਦਾੜ੍ਹੀ 'ਚ ਤਿਨਕਾ ਹੈ ਨਾ। ਹਾਲਾਂਕਿ ਅਗਰ ਉਹ ਨਹੀਂ ਕਰਦੇ, ਰਿਪਰੈਸ਼ਨ ਨਹੀਂ ਕਰਦੇ, ਅਗਰ ਕੋਈ ਟੈਰਰਿਜ਼ਮ ਨਹੀਂ ਕਰਦੇ ਤੇ ਫਿਰ ਇਹ ਕਾਨੂੰਨ ਬਣਨ ਦੇਣ। ਲੇਕਿਨ ਪਤਾ ਹੈ ਕਿ ਪਿੱਛੇ ਜਿਹੜੀ RAW ਹੈ, ਹਿੰਦੁਸਤਾਨ ਦੀਆਂ ਸਰਕਾਰਾਂ ਨੇ, ਉਹ ਇਹੀ ਕੰਮ ਕਰ ਰਹੀਆਂ, ਇਸ ਵਾਸਤੇ ਰੋੜੇ ਅਟਕਾਉਂਦੀਆਂ। ਹੁਣ ਆ ਜਾਓ ਜੀ, ਪੰਨੂ ਸਾਹਿਬ ਦੀ ਜਿਹੜੀ ਆਪਣਾ ਤਸਵੀਰ ਪੁਰਾਣੀ ਤੇ ਜਿਹੜਾ ਉਹਨਾਂ ਦਾ ਦਸਤਾਰ ਨਾ ਬੰਨ੍ਹਣ ਵਾਲਾ ਮਾਮਲਾ, ਉਹ ਮੈਂ ਬਾਅਦ ਚ ਆਖਰ ਤੇ ਡਿਸਕਸ ਕਰਾਂਗਾ। ਪਹਿਲੇ ਆ ਜਾਓ, ਇਹ ਜਿਹੜੀ CBC ਨੇ ਖਬਰ ਦਿੱਤੀ ਹੈ, ਇਹਦੇ ਵਿੱਚ ਪੰਨੂ ਸਾਹਿਬ ਦਾ ਜਿਹੜਾ ਮੌਕਫ ਹੈ ਉਹ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹ ਰਿਹਾ। CBC ਨੇ ਗੱਲ ਕੀਤੀ ਪੰਨੂ ਸਾਹਿਬ ਦੇ ਨਾਲ। ਪੰਨੂ ਸਾਹਿਬ ਨੇ ਕਿਹਾ, "The undercover was telling them that I am always surrounded by people and I am always moving." Pannu ਸਾਹਿਬ ਨੇ CBC ਨੂੰ ਦੱਸਿਆ ਕਿ ਜਦੋਂ ਇਹਨਾਂ ਦਾ ਨਿਖਿਲ ਗੁਪਤਾ ਜਦੋਂ ਆਪਣੇ ਅੰਡਰਕਵਰ ਏਜੰਟ ਨੂੰ ਜਿਹਨੂੰ ਉਹਨਾਂ ਨੇ ਹਾਇਰ ਕੀਤਾ ਸੀ ਇਹਦੇ ਵਾਸਤੇ, ਆਪਣਾ ਕੀ ਕਹਿੰਦੇ ਨੇ, Pannun singh ਦੇ ਆਪਣਾ ਅਸੈਸੀਨੇਸ਼ਨ ਵਾਸਤੇ ਟਾਰਗੇਟ ਦਿੱਤਾ ਸੀ, ਉਹ ਚੂੰਕਿ ਤੁਹਾਨੂੰ ਪਤਾ ਕਿ ਉਹ ਅੰਡਰਕਵਰ ਏਜੰਟ ਸੀ ਫੈਡਰਲ ਦਾ, ਉਹ ਜਦੋਂ ਉਹਨੂੰ ਕਹਿੰਦੇ ਸੀ, "ਭਾਈ ਮਾਰਦੇ ਕਿਉਂ ਨਹੀਂ, ਹਮਲਾ ਕਿਉਂ ਨਹੀਂ ਕਰਦੇ?" ਤੇ ਉਹਨੇ ਕਹਿੰਦੇ ਜਨਾਬ, ਉਹਨੇ ਦੱਸਿਆ ਕਿ ਜੀ ਪੰਨੂ ਸਾਹਿਬ ਜਿਹੜੇ ਨੇ ਉਹ ਇੱਕ ਤੇ ਹਰ ਵੇਲੇ ਲੋਕਾਂ ਦੇ ਨਾਲ ਘਿਰੇ ਰਹਿੰਦੇ ਨੇ, ਇਹਨਾਂ ਦੇ ਨਾਲ ਜਿਹੜੇ ਆਪਣੇ ਫਾਲੋਅਰਸ ਨੇ, Sikhs ਨੇ, ਮੁਖ਼ਤਲਿਫ ਤਰ੍ਹਾਂ ਦੀ ਤਕਰੀਬਾਤ, ਹਰ ਵੇਲੇ ਤੇ ਕੋਈ ਨਾ ਕੋਈ ਕੰਮ ਲੱਗੇ ਰਹਿੰਦੇ ਨੇ, ਉਹਨਾਂ ਨਾਲ ਘਿਰੇ ਰਹਿੰਦੇ ਨੇ। ਔਰ ਦੂਸਰਾ ਇਹ ਆਲਵੇਜ਼ ਜਿਹੜੇ ਨਾ ਮੂਵ ਕਰਦੇ ਰਹਿੰਦੇ ਨੇ, ਉਹ ਸਫ਼ਰ 'ਚ ਰਹਿੰਦੇ ਨੇ, ਕਦੀ ਇਸ ਸੰਗਤ, ਕਦੀ ਉਸ ਸੰਗਤ, ਕਦੀ ਇਸ ਸ਼ਹਿਰ, ਕਦੀ ਉਸ ਸ਼ਹਿਰ। ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਜਿਹੜਾ ਆਪਣੇ ਟਰੱਕ ਡਰਾਈਵਰ ਸੀ ਫਲੋਰੀਡਾ ਵਾਲਾ, ਉਹ ਹਰਜਿੰਦਰ ਭਾ, ਉਹਦਾ ਕੇਸ ਕਿਸ ਤਰ੍ਹਾਂ ਜਿਹੜਾ ਸੀ ਆਪਣਾ Gurpatwant Singh Pannun ਹੋਰਾਂ ਨੇ ਜਿਹੜਾ ਸੀ ਸੋਲਵ ਕੀਤਾ, ਕਿਸ ਤਰ੍ਹਾਂ ਲੱਗੇ ਰਹੇ। ਇਹ ਸਾਰਾ ਕੁਝ ਇਸ ਤਰ੍ਹਾਂ ਹੀ ਨਾ ਨੱਠ ਭੱਜ ਕੋਸ਼ਿਸ਼ ਕਰ ਰਹੇ। ਉਹਨੇ ਕਿਹਾ ਜੀ ਇੱਕ ਤੇ ਇਹ ਗੱਲ ਹੋ ਗਈ, ਇਸ ਵਾਸਤੇ ਉਹ ਤੇ ਟਾਈਮ ਬਾਈ ਕਰ ਰਿਹਾ ਸੀ ਨਾ, ਕਿਉਂਕਿ ਉਹ ਆਪਣਾ ਅੰਡਰਕਵਰ ਏਜੰਟ ਸੀ, ਉਹਨੇ ਟਾਈਮ ਬਾਈ ਕਰਕੇ ਇਹਨਾਂ ਨੂੰ ਐਕਸਪੋਜ਼ ਕਰਨਾ ਸੀ। ਉਹ ਦੱਸਦਾ ਪਿਆ ਸੀ। Pannun said that the filing proves the US government has evidence that leaves no doubt about official Indian involvement in the plot to kill his deputy in Surrey, British Columbia. Four men have charged with murder in the case.
ਪੰਨੂ ਸਾਹਿਬ ਨੇ CBC ਨੂੰ ਇਹ ਵੀ ਦੱਸਿਆ ਕਿ ਜਿਸ ਤਰ੍ਹਾਂ ਹੁਣ ਇਹ ਆਪਣਾ ਭਾਈ Hardeep singh Nijjar ਦੀ ਸ਼ਹਾਦਤ ਦਾ ਜਿਹੜਾ ਐਵੀਡੈਂਸ ਵਿੱਚ ਆਇਆ, ਇਹਦੇ ਤੋਂ ਬਾਅਦ ਕੋਈ ਕਸਰ ਰਹੀ ਨਹੀਂ, ਕੋਈ ਐਸੀ ਗੱਲ ਰਹੀ ਨਹੀਂ ਜਿਹਦੇ ਤੇ ਯਾਨੀ ਕਿ ਇਹ ਨਾ ਪਤਾ ਲੱਗੇ ਕਿ ਸਾਰਾ ਕੁਝ ਜਿਹੜਾ ਇਹ ਹਿੰਦੁਸਤਾਨ ਦੀਆਂ ਸਰਕਾਰਾਂ ਦਾ ਕੀਤਾ ਧਰਿਆ। It's clear evidence that India's RAW official Yadav and anybody working with him directly commanded the assassination of Shaheed Hardeep Singh Nijjar. Pannun ਨੇ ਕਿਹਾ ਜੀ ਕਿ ਇਹਦੇ 'ਚ ਹੁਣ ਕੋਈ ਸ਼ੱਕ ਰਿਹਾ ਨਹੀਂ ਕਿ ਡਾਇਰੈਕਟਲੀ ਜਿਹੜਾ ਵਿਕਾਸ ਯਾਦਵ ਹੈ, ਉਹਨੇ ਜਿਹੜਾ ਸੀ ਆਪਣਾ ਭਾਈ ਸ਼ਹੀਦ Hardeep singh Nijjar ਦੀ ਸ਼ਹਾਦਤ ਦਾ ਟਾਰਗੇਟ ਕਰਨ ਦਾ ਹੁਕਮ ਦਿੱਤਾ। ਨਿਖਿਲ ਗੁਪਤਾ ਦੱਸ ਚੁੱਕਿਆ, ਕੋਰਟ ਫਾਈਲਿੰਗ 'ਚ ਸਾਰੇ ਐਵੀਡੈਂਸ ਸਾਹਮਣੇ ਆ ਚੁੱਕੇ ਨੇ। ਹੁਣ ਗੱਲ ਰਹਿ ਗਈ ਸੀ ਕਿ ਭਾਈਜਾਨ, ਇਹ ਜਿਹੜਾ ਵਿਕਾਸ ਯਾਦਵ ਹੈ, ਇਹ ਜਿਹੜਾ ਇਹ ਕਿਉਂਕਿ ਨਿਖਿਲ ਗੁਪਤਾ ਤੇ ਅੱਗੇ ਇੱਕ ਪ੍ਰੋਕਸੀ ਹੈ ਨਾ, ਸਾਹਮਣੇ ਪੈਸੇ ਦੇ ਕੇ ਉਹਨੂੰ ਕੰਮ ਕਰਾਇਆ। ਹੁਣ ਸਰਕਾਰ ਦੇ ਨਾਲ ਲਿੰਕ ਤੇ ਨਿਕਲਣਾ ਸੀ ਵਿਕਾਸ ਯਾਦਵ ਵਾਲਾ, ਕਿ ਜਿਹੜਾ ਡਾਇਰੈਕਟ ਡਿਪਟੀ ਡਾਇਰੈਕਟਰ RAW ਦਾ ਤੇ ਫੀਲਡ ਆਫੀਸਰ ਜਿਹੜਾ ਕੰਮ, ਯਾਨੀ ਕਿ ਜਿਹੜਾ ਡਾਇਰੈਕਟ ਸਰਕਾਰ ਕੋਲੋਂ ਤਨਖਾਹ ਲੈਂਦਾ ਹੈ, ਸਰਕਾਰ ਦੇ ਕੋਲੋਂ RAW ਦੇ ਖਜ਼ਾਨੇ ਦੇ ਵਿੱਚੋਂ, RAW ਦੇ ਅਕਾਊਂਟ ਵਿੱਚੋਂ ਤਨਖਾਹ ਡਰਾ ਕਰਦਾ। ਅਸਲ ਤੇ ਰੌਲਾ ਸੀ ਕਿ ਇਹ ਬੰਦਾ ਸਾਹਮਣੇ ਤੇ ਇਹ ਜਿਹੜਾ ਲਿੰਕ ਪਿੱਛੇ ਸਰਕਾਰ ਦੇ ਨਾਲ ਤੇ ਸਮਿਤ ਗੋਇਲ ਦੇ ਨਾਲ, ਜਿਹੜਾ ਕਿ ਉਸ ਟਾਈਮ RAW ਦਾ ਚੀਫ ਸੀ, ਇਹ ਲਿੰਕ ਬਣਨਾ ਸੀ, ਬਣ ਰਿਹਾ। ਅੱਛਾ ਜੀ, ਹੁਣ FBI ਨੇ ਤੇ ਸਾਰਾ ਕੁਝ ਪਹੁੰਚ ਗਿਆ, FBI ਤੇ ਪਹੁੰਚ ਗਏ ਨੁਕਤੇ ਤੇ ਕਿ ਲਿੰਕ ਬਣ ਗਿਆ। ਉਹਨਾਂ ਨੇ ਤੁਹਾਡੇ ਸਾਹਮਣੇ ਇਹ ਜਿਹੜਾ ਆਪਣਾ ਵਿਕਾਸ ਯਾਦਵ ਹੈ, ਉਹਨਾਂ ਨੂੰ ਉਹਨਾਂ ਨੇ ਇਸ਼ਤਿਹਾਰੀ ਕਰਾਰ ਦੇ ਦਿੱਤਾ, ਵਾਂਟਡ ਲਿਸਟ ਪਾਤਾ FBI ਦੀ, ਤੁਹਾਨੂੰ ਸਾਰਿਆਂ ਨੂੰ ਪਤਾ, ਉਹਦੀ ਵੈਬਸਾਈਟ ਦੇ ਉੱਤੇ ਮੌਜੂਦ ਹੈ। ਪਰ ਹੁਣ ਜਿਹੜਾ ਮਸਲਾ ਬਣਿਆ, ਹਿੰਦੁਸਤਾਨੀ ਸਰਕਾਰ ਨੂੰ ਜਦੋਂ ਪਤਾ ਲੱਗਾ ਕਿ ਵਿਕਾਸ ਯਾਦਵ ਦੇ ਰਾਹੀਂ ਸਾਡਾ ਤਾਂ ਜਨਾਬ ਕੱਚਾ ਚਿੱਠਾ ਖੁੱਲ੍ਹ ਗਿਆ, ਇਹ ਸਾਡਾ ਤੇ ਸਾਰਾ ਸਾਹਮਣੇ ਆ ਗਿਆ, ਪ੍ਰੋਸੀਕਿਊਟ ਹੋਣ ਲੱਗੇ ਸੀ, ਸਰਕਾਰ ਨੂੰ ਫੌਰੀ ਤੌਰ ਤੇ ਗਲ 'ਚ ਫੰਦਾ ਪੈਣਾ, ਗਲ 'ਚ ਰੱਸਾ ਪੈਣਾ RAW ਚੀਫ ਦੇ। RAW ਚੀਫ ਦੇ ਇੱਕ ਵਾਰੀ ਪੈ ਗਿਆ ਤਾਂ ਉਸ ਤੋਂ ਬਾਅਦ ਫਿਰ ਅੱਗੇ ਆਪਣਾ ਜਿਹੜੇ ਜਿਹੜੇ RAW ਨੂੰ ਚਲਾਉਂਦੇ ਨੇ, ਠੀਕ ਹੈ ਜੀ, ਉਹ ਆਪਣਾ ਦੋਵਲ ਵੀ ਵਿੱਚ ਆ ਗਿਆ, ਮੋਦੀ ਵੀ ਆ ਗਿਆ, ਅਮਿਤ ਸ਼ਾਹ ਵੀ ਆ ਗਿਆ, ਇਹ ਸਾਰੇ ਫੜਨ ਲੱਗੇ। ਜਦੋਂ ਇਹਨਾਂ ਦੇ ਗਲ 'ਚ ਰੱਸਾ ਪੈਣ ਲੱਗਾ ਤੇ ਇਹ ਨੱਠੇ ਨੱਠੇ ਗਏ ਅਮਰੀਕਾ ਦੇ ਕੋਲ ਸਿੱਧਾ। ਇਹ ਫਿਰ ਕੋਰਟ ਤੋਂ ਉੱਤੇ ਉਤਰ ਕੇ ਫੌਰੀ ਤੌਰ ਤੇ Biden ਇੰਤਜ਼ਾਮੀਆ ਦੇ ਨਾਲ ਇਹਨਾਂ ਨੇ ਨੈਗੋਸੀਏਸ਼ਨ ਸ਼ੁਰੂ ਕਰ ਦਿੱਤੀ। ਉਹ CBS ਨੇ ਉਹ ਲਿੰਕ ਜਿਹੜਾ ਦੱਸਿਆ ਕਿ ਕਿਸ ਤਰ੍ਹਾਂ ਹਿੰਦੁਸਤਾਨ ਨੇ ਤੇ ਅਮਰੀਕਾ ਦੀ ਸਰਕਾਰ, Biden ਇੰਤਜ਼ਾਮੀਆ ਜਿਹੜੀ ਕਿ ਚਲੀ ਗਈ ਹੁਣ, ਉਹਨਾਂ ਨੇ ਰਲ ਕੇ ਇਸ ਲਿੰਕ ਨੂੰ ਤੋੜਨ ਦੀ ਕੋਸ਼ਿਸ਼ ਕੀਤੀ, ਪਰ ਐਵੀਡੈਂਸ ਤੇ ਐਵੀਡੈਂਸ ਹੁੰਦਾ, ਕਰ ਲੈਣ। ਇਹ ਜਨਾਬ ਕਹਿ ਰਹੇ ਨੇ, negotiation between the Biden administration and the Modi government in October 2024, 2024 ਦੇ ਵਿੱਚ Biden ਇੰਤਜ਼ਾਮੀਆ ਤੇ ਮੋਦੀ ਗਵਰਨਮੈਂਟ ਦੇ ਦਰਮਿਆਨ ਅਕਤੂਬਰ ਚ ਜਾਣ ਲੱਗਾ ਸੀ ਜਦੋਂ Biden, ਇਹਨਾਂ ਦੇ ਦਰਮਿਆਨ ਨੈਗੋਸੀਏਸ਼ਨ ਹੋਈਆਂ, concluded with an agreement, agreement ਕਰ ਲਿਆ, agreement that Yadav would no longer work for the Indian government। ਮਤਲਬ ਇਹ ਮੁੱਕਰ ਗਏ ਐਗਰੀਮੈਂਟ ਕੀ ਕੀਤਾ ਕਿ ਜੀ ਵਿਕਾਸ ਯਾਦਵ ਸਾਡਾ ਬੰਦਾ ਹੀ ਨਹੀਂ। ਇਹ ਹਿੰਦੁਸਤਾਨ ਦਾ ਪੈਟਰਨ ਹੈ। ਪਾਕਿਸਤਾਨ, ਮੈਂ ਪਹਿਲੇ ਵੀ ਦੱਸ ਚੁੱਕਿਆ ਕਿ ਜਦੋਂ ਪਾਕਿਸਤਾਨ ਨੇ ਕੁਲਭੂਸ਼ਣ ਯਾਦਵ ਨੂੰ ਫੜਿਆ, ਜਿਹੜਾ ਕਿ ਨੇਵੀ ਦਾ ਬੰਦਾ ਸੀ, ਇਹਦੇ ਦਾ ਏਜੰਟ ਸੀ, ਜਦੋਂ ਕੁਲਭੂਸ਼ਣ ਯਾਦਵ ਦੀ ਧੌਣ ਤੇ ਰੱਸਾ ਪਾ ਕੇ ਘਸੀਟ ਕੇ ਬਾਹਰ ਕੱਢਿਆ ਤੇ ਇਹਨਾਂ ਨੇ ਫੌਰੀ ਤੌਰ ਤੇ ਪਿੱਛੋਂ, ਹਿੰਦੁਸਤਾਨ ਨੇ ਫੌਰੀ ਤੌਰ ਤੇ ਪਿੱਛੋਂ ਜਨਾਬ ਇਨਕਾਰ ਕਰ ਦਿੱਤਾ। ਉਹਨਾਂ ਨੇ ਕਿਹਾ ਜੀ ਕਿ ਨਹੀਂ, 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 ਇਹ ਕੁਲਭੂਸ਼ਣ ਯਾਦਵ ਤੇ ਸਾਡਾ ਕਦੀ ਕਮਿਸ਼ਨ ਹੋਇਆ ਹੀ ਨਹੀਂ ਨੇਵੀ ਦੇ ਵਿੱਚ। ਤੇ ਪਾਕਿਸਤਾਨ ਨੇ ਜਿਹੜਾ ਸੀ ਉਹਦਾ ਫੜ ਕੇ ਤੇ ਉਹਦਾ ਪਾਸਪੋਰਟ ਕੀ, ਉਹਦਾ ਜਿਹੜਾ ਕਵਰ ਨਾਮ ਸੀ, ਜਿਵੇਂ ਅਮਾਨਤ ਕਵਰ ਨਾਮ ਇਹਦਾ ਵਿਕਾਸ ਯਾਦਵ ਦਾ, ਇਸੇ ਤਰ੍ਹਾਂ ਜਿਹੜਾ ਕੁਲਭੂਸ਼ਣ ਯਾਦਵ ਇਹਦਾ ਨਾਂ ਸੀ ਮੁਬਾਰਕ। ਮੁਸਲਮਾਨਾਂ ਦੇ ਨਾਂ ਰੱਖਦੇ ਨੇ ਨਾ, ਹੈਂ, ਤਾਂ ਕਿ ਜਿਹੜੀ ਦਹਿਸ਼ਤਗਰਦੀ ਪਾਣੀ ਹੈ ਮੁਸਲਮਾਨਾਂ ਦੇ ਨਾਂ ਤੇ ਪਵਾਓ, ਸ਼ਾਬਾਸ਼, ਇਹ ਇਹਨਾਂ ਦਾ ਕੰਮ ਹੈ। ਇਸੇ ਤਰ੍ਹਾਂ ਪਾਕਿਸਤਾਨ ਦੇ ਸਾਹਮਣੇ ਉਹਨਾਂ ਦਾ ਸਬੂਤ ਰੱਖ ਦਿੱਤੇ। ਜਦੋਂ ਸਬੂਤ ਰੱਖ ਦਿੱਤੇ ਤੇ ਫਿਰ ਸ਼ਰਮਿੰਦਾ ਸ਼ਰਮਿੰਦਾ ਹੁੰਦਿਆਂ ਹੋਇਆਂ ਮੰਨਿਆ, ਫਿਰ ਕੌਂਸਲਰ ਐਕਸੈਸ ਵੀ ਮੰਗੀ ਤੇ ਫਿਰ ਉਹਦੇ ਮਾਤਾ ਪਿਤਾ ਨੂੰ ਇੱਥੇ ਭੇਜਿਆ ਵੀ। ਤੁਹਾਨੂੰ ਸਾਰਾ ਕੁਝ ਕੇਸ ਪੂਰਾ ਸਾਹਮਣੇ। ਸੇਮ ਤਰ੍ਹਾਂ ਉਸੇ ਪੈਟਰਨ ਦੇ ਉੱਤੇ ਇਹਨਾਂ ਨੇ ਵਿਕਾਸ ਯਾਦਵ ਨੂੰ ਲੇ ਆਫ ਕੀਤਾ। ਲੇਕਿਨ ਅਗਰ ਅਮਰੀਕਾ ਜਿਹੜੀ ਕੋਰਟ ਹੈ ਉਹ ਥੋੜਾ ਜਿਹਾ ਜ਼ਰਾ ਗਟਸ ਦਿਖਾਏਗੀ ਤੇ ਇਹ ਮੰਨਣਗੇ, ਇਹ ਮੰਨਣਗੇ ਜਿਵੇਂ ਕੁਲਭੂਸ਼ਣ ਯਾਦਵ ਨੂੰ ਮੰਨਿਆ। No longer work for the Indian government. According to reports in Indian media, the US agreed not to prosecute Yadav. The agreement was an attempt by both sides to prevent the case from serious damaging US-India relation. By portraying Yadav as a rogue actor, a move criticized by some in India, the country was also able to prevent investigators from going higher up the chain of command. The RAW's then director, Samant Goel, had been implicated in initial reporting about the New York plot. ਅਬ ਦੇਖੋ ਨਾ, ਜਦੋਂ ਸ਼ੁਰੂ ਤੋਂ ਹੋਈ, ਫੌਰੀ ਤੌਰ ਤੇ ਸਮੰਤ ਗੋਇਲ ਦਾ ਨਾਮ ਆਇਆ, RAW ਦਾ ਚੀਫ ਤੋਂ ਫਸਣ ਲੱਗਾ ਤੇ ਸਰਕਾਰ ਜਿਹੜੀ ਸੀ ਘੁਟਨਿਆਂ ਤੇ ਜਾ ਕੇ Biden ਇੰਤਜ਼ਾਮੀਆ ਦੇ ਸਾਹਮਣੇ ਜਿਹੜੀ ਸੀ ਬੈਠ ਗਈ, ਮਿੰਨਤ ਤਰਲਾ ਕੀਤਾ। ਤੇ ਉਸ ਤਰ੍ਹਾਂ ਦੇ Biden ਬਾਦਸ਼ਾਹ ਨੇ, ਉਹਨਾਂ ਨੇ ਜਨਾਬ ਐਗਰੀਮੈਂਟ ਕਰ ਲਿਆ ਜੀ ਕਿ ਵਿਕਾਸ ਨੇ ਲਿੰਕ ਤੋੜਨ ਦੀ ਕੋਸ਼ਿਸ਼ ਕੀਤੀ ਕਿ ਵਿਕਾਸ ਯਾਦਵ ਜਿਹੜਾ RAW ਦਾ ਬੰਦਾ ਹੀ ਨਹੀਂ, ਵਿਕਾਸ ਯਾਦਵ RAW ਦਾ ਬੰਦਾ ਹੀ ਨਹੀਂ। ਇਹ ਜਨਾਬ ਇਹਨਾਂ ਦੇ ਕਰਤੂਤ ਨੇ, ਪਰ ਸੀਬੀਐਸ ਨੇ ਸਾਰੀ ਹੁਣ ਗੱਲ ਸਾਹਮਣੇ ਰੱਖ ਦਿੱਤੀ, ਕੋਰਟ ਦੇ ਵਿੱਚ ਪ੍ਰੋਸੀਕਿਊਟਰ ਨੇ ਰੱਖ ਦਿੱਤਾ। ਇਹ ਬਚਣਗੇ ਨਹੀਂ, ਇਹ ਬਚਣਗੇ ਨਹੀਂ, ਇਹ ਬਚਣਗੇ ਨਹੀਂ। ਤੇ ਦੂਸਰਾ ਆਪਣਾ ਜਿਹੜਾ ਕੀ ਕਹਿੰਦੇ ਨੇ, ਆਖਰ ਤੇ ਸਰਦਾਰ Gurpatwant Singh Pannun ਹੋਰੀਂ, ਇਹ ਤੁਸੀਂ ਤਸਵੀਰਾਂ ਦੇਖੋਗੇ ਕਿ ਇੱਕ ਸੋਸ਼ਲ ਮੀਡੀਆ ਦੇ ਹੈਂਡਲ ਨੇ ਇਹ ਤਸਵੀਰ ਜਾਰੀ ਕੀਤੀ ਜਦੋਂ ਪੰਨੂ ਸਾਹਿਬ ਜਿਹੜੇ ਨੇ ਉਹ Punjab ਦੇ ਵਿੱਚ ਸਨ, ਤੇ Punjab ਦੇ ਵਿੱਚ ਪੰਨੂ ਸਾਹਿਬ ਸਨ ਤੇ ਜਦੋਂ ਇਹ ਇਹਨਾਂ ਨੂੰ ਫੜਿਆ, ਇੱਥੇ ਗ੍ਰਿਫਤਾਰ ਕੀਤਾ ਤੇ ਪੁਲਿਸ ਨੇ ਇਹਨਾਂ ਦੀ ਦਸਤਾਰ ਲੁਹਾਈ, ਪੁਲਿਸ ਨੇ ਇਹਨਾਂ ਦੇ ਸਿਰ ਤੋਂ ਦਸਤਾਰ ਲਾਹ ਦਿੱਤੀ। ਤੁਹਾਨੂੰ ਪਤਾ ਨਾ ਕੁੱਤੇ ਕੰਮ ਕਰਦੇ ਨੇ ਫੌਰੀ ਤੌਰ ਤੇ, ਜਾਣੀ ਕਿ ਲੋਕਾਂ ਨੂੰ ਡਿਸਰਿਸਪੈਕਟ ਕਰੋ। ਦਸਤਾਰ ਜਦੋਂ ਲਾਹ ਦਿੱਤੀ, ਉਸ ਤੋਂ ਬਾਅਦ ਪੁਲਿਸ ਚਲੀ ਗਈ, ਖਤਮ ਹੋ ਗਿਆ ਮਾਮਲਾ। ਉਸ ਤੋਂ ਬਾਅਦ ਪੰਨੂ ਹੋਰਾਂ ਦੀ ਫੈਮਿਲੀ ਨੇ ਕਿਹਾ ਕਿ ਤੁਸੀਂ ਇਹ ਦਸਤਾਰ ਦੁਬਾਰਾ ਸਿਰ ਤੇ ਰੱਖੋ, ਦਸਤਾਰ ਪਾਓ। ਮੇਰੇ ਸ਼ੇਰ ਜਵਾਨ ਪੁੱਤਰ ਨੇ ਇੱਕ ਵਾਅਦਾ ਕੀਤਾ, ਉਹਨੇ ਕਿਹਾ ਇਹ ਦਸਤਾਰ ਹੁਣ ਉਦੋਂ ਹੀ ਸਿਰ ਤੇ ਆਏਗੀ ਉਦੋਂ ਹੀ ਸਿਰ ਤੇ ਆਏਗੀ ਜਦੋਂ ਮੈਂ ਹਿੰਦੁਸਤਾਨ ਦੇ ਟੋਟੇ ਕਰ ਲਵਾਂਗਾ, ਜਦੋਂ ਮੈਂ Khalistan ਬਣਾ ਲਾਂਗਾ। ਇਸ ਵਾਸਤੇ ਜਿਹੜਾ ਮੇਰਾ ਤੇ ਇਹੀ ਕਹਿਣਾ ਕਿ ਇਸ ਵਾਸਤੇ ਜਿਹੜਾ ਪੰਨੂ ਸਾਹਿਬ ਨੇ ਉਹ ਸਿਰ ਢੱਕਦੇ ਨੇ, ਪਰ ਜਿਹੜੀ ਸਿਰ ਤੇ ਜਿਹੜੀ ਟੌਰ ਹੈ, ਜਿਹੜੀ ਸ਼ਾਨ ਹੈ, ਪਗੜੀ ਜਿਹੜੀ ਹੈ, ਦਸਤਾਰ ਜਿਹੜੀ ਹੈ, ਉਹ ਉਦੋਂ ਹੀ ਪਾਉਣਗੇ ਜਦੋਂ ਉਹ ਆਪਣੇ ਮਿਸ਼ਨ 'ਚ ਕਾਮਯਾਬ ਹੋਣਗੇ, ਜਦੋਂ ਉਹ ਮੋਰਚਾ ਫਤਹ ਕਰਨਗੇ। ਤੇ ਸਾਡੀ ਅਰਦਾਸ, ਸਾਡੀ ਅੱਲਾਹ ਕੋਲੋਂ ਦੁਆ ਕਿ Gurpatwant Singh Pannun ਹੋਰੀ ਇਹ ਮੋਰਚਾ ਫਤਹ ਕਰਨ, Khalistan ਦੀ ਆਪਣੀ ਜਦੋਜਹਿਦ 'ਚ ਕਾਮਯਾਬ ਹੋਣ। ਦੂਜਾ, ਇਹ ਜਿਹੜੇ ਕੋਰਟ ਕੇਸ ਚੱਲਦੇ ਪਏ ਨੇ, ਇਹਦੇ 'ਚ ਉਹਨਾਂ ਨੂੰ ਸਜ਼ਾਵਾਂ ਹੋਣ, ਨਿਖਿਲ ਗੁਪਤਾ, ਵਿਕਾਸ ਯਾਦਵ ਤੇ ਅੱਗੇ ਸਮੰਤ ਗੋਇਲ ਹੋਣਾਂ ਨੂੰ, ਜਿਹੜੇ ਅੱਗੇ ਜਾ ਕੇ ਇਸ ਤਰ੍ਹਾਂ ਦੇ ਮੰਦਭਾਗੇ ਕੰਮ ਕਰਾਉਂਦੇ ਨੇ। ਔਰ ਦੂਸਰਾ, ਅਗਰ UK ਦੇ ਪ੍ਰਧਾਨ ਮੰਤਰੀ ਨੇ ਕਿਹਾ ਹੈ, ਤੇ ਫਿਰ ਉੱਤੇ ਕਾਇਮ ਵੀ ਰਹਿਣ। ਇਜਾਜ਼ਤ ਦਿਓ, ਅੱਲਾ ਨਿਗਹਿਬਾਨ।